ਮੈਨੂੰ ਬਿਲਕੁਲ ਵਿਆਕਰਨ ਨਹੀਂ ਸੀ ਆਉਂਦਾ, ਔਰ ਬਲਕਿ ਮੈਂ ਵਿਆਕਰਨ ਨੂੰ ਇੱਕ ਬੋਝ ਸਮਝਦਾ ਸੀ।
ਜੀ। ਹਾਂਜੀ।
ਪਰ ਅੱਜ ਮੈਨੂੰ ਵਿਆਕਰਨ ਤੋਂ ਬਿਨਾਂ ਕਥਾ ਹੀ ਨਹੀਂ ਸੁਝਦੀ। ਮੈਂ ਦਾਅਵੇ ਨਾਲ ਕਹਿਣਾ ਕਿ ਜੇ ਗ੍ਰੰਥੀ ਸਿੰਘਾਂ ਦੇ, ਪਾਠੀ ਸਿੰਘਾਂ ਦੇ ਛੋਟੇ ਛੋਟੇ ਕੈਂਪ ਲਾਏ ਜਾਣ ਤਾਂ ਇਹ ਕੰਮ ਤਾਂ ਸਾਰੇ ਪੰਥ ਨੂੰ ਛੇ ਮਹੀਨਿਆਂ ਵਿੱਚ ਸਿਖਾ ਦੀ।
ਜੀ, ਜੀ, ਮੈਂ ਆਪ ਜੀ ਨੂੰ ਇੱਕ ਇਹ ਪੁੱਛਣਾ ਚਾਹੁੰਦਾ ਕਿ ਆਪ ਜੀ ਵਿਆਕਰਣ ਵਾਲੇ ਪਾਸੇ ਲੱਗੇ, ਜਿਹੜਾ ਇੱਕ ਆਮ ਜਿਹੜਾ ਇਨਸਾਨ ਹੈ ਜਾਂ ਗੁਰਸਿੱਖ ਹੈ, ਉਹ ਇਸ ਪਾਸੇ ਕਿਵੇਂ ਰੁਝਾਨ ਕਰੇ? ਕਿਉਂਕਿ ਕਿਤੇ ਨਾ ਕਿਤੇ ਅੱਜ ਕੱਲ੍ਹ ਸਮੇਂ ਦਾ ਵੀ ਇੱਕ ਸਾਡੇ ਸਾਹਮਣੇ ਸਿਨੈਰੀਓ ਆਉਂਦਾ, ਅਤੇ ਦੂਸਰਾ ਜਿਹੜਾ ਇਹ ਬੜਾ ਇੱਕ ਡਿਫੀਕਲਟ ਜਿਹਾ ਕਾਰਜ ਪ੍ਰਤੀਤ ਹੁੰਦਾ ਵੀ ਉਹ ਵਿਆਕਰਣ ਸਿੱਖੇ ਜਾਂ ਉਹ ਕਿਸੇ ਭਾਵਨਾ ਦੇ ਵਿੱਚ ਪਾਠ ਕਰੇ।
ਨਹੀਂ ਨਹੀਂ ਨਹੀਂ,
ਹਾਂਜੀ।
ਗ੍ਰਾਮਰ ਸਿੱਖਣ ਦੀ ਲੋੜ ਨਹੀਂ।
ਜੀ।
ਅਸਲ ਵਿੱਚ ਗੁਰਬਾਣੀ ਨੂੰ ਜਦੋਂ ਸਮਝਣ ਦੀ ਜਗਿਆਸਾ ਆਵੇਗੀ ਨਾ, ਕਹਿੰਦੇ ਨੇ ਜਿੱਥੇ ਚਾਹ ਹੋਵੇ ਉੱਥੇ ਰਾਹ ਹੁੰਦਾ।
ਜੀ, ਹਾਂਜੀ, ਜੀ।
ਮੈਨੂੰ ਬਿਲਕੁਲ ਵਿਆਕਰਨ ਨਹੀਂ ਸੀ ਆਉਂਦਾ, ਔਰ ਬਲਕਿ ਮੈਂ ਵਿਆਕਰਨ ਨੂੰ ਇੱਕ ਬੋਝ ਸਮਝਦਾ ਸੀ।
ਜੀ, ਹਾਂਜੀ।
ਪਰ ਅੱਜ ਮੈਨੂੰ ਵਿਆਕਰਨ ਤੋਂ ਬਿਨਾਂ ਕਥਾ ਹੀ ਨਹੀਂ ਸੁਝਦੀ, ਔਰ ਕੋਈ ਔਖਾ ਨਹੀਂ।
ਜੀ।
ਹਾਂ, ਔਖਾ ਇੱਕ ਤਰ੍ਹਾਂ ਜ਼ਿਆਦਾ ਹੋ ਰਿਹਾ ਹੈ ਕਿ ਸਾਡੇ ਪੰਥ ਦੇ ਅੰਦਰ, ਮੈਂ ਕਿਸੇ ਵਿਸ਼ੇਸ਼ ਸੰਪਰਦਾ ਦਾ ਨਾਮ ਨਹੀਂ ਲੈਂਦਾ ਕਿਉਂਕਿ ਫਿਰ ਉਹ ਵਿਰੋਧ ਜਿਹਾ ਹੋ ਜਾਂਦਾ।
ਜੀ, ਜੀ, ਹਾਂਜੀ,
ਕੁਝ ਸਾਡੇ ਐਸੇ ਵਿਦਵਾਨ ਨੇ ਜਿਹੜੇ ਇਹ ਗੱਲ ਮੰਨਣ ਲਈ ਤਿਆਰ ਨਹੀਂ
ਜੀ,
ਕਿ ਗੁਰਬਾਣੀ ਉੱਤੇ ਕੋਈ ਵਿਆਕਰਨ ਵੀ ਲਾਗੂ ਹੁੰਦਾ। ਉਹ ਇੱਕ ਬਹੁਤ ਵੱਡੀ ਅੜਚਨ ਹੈ।
ਜੀ।
ਨਹੀਂ ਤੇ ਮੈਂ ਦਾਅਵੇ ਨਾਲ ਕਹਿਣਾ ਕਿ ਜੇ ਗ੍ਰੰਥੀ ਸਿੰਘਾਂ ਦੇ, ਪਾਠੀ ਸਿੰਘਾਂ ਦੇ ਛੋਟੇ ਛੋਟੇ ਕੈਂਪ ਲਾਏ ਜਾਣ ਤਾਂ ਇਹ ਕੰਮ ਤਾਂ ਸਾਰੇ ਪੰਥ ਨੂੰ ਛੇ ਮਹੀਨਿਆਂ ਵਿੱਚ ਸਿਖਾ ਦੀ, ਸਾਰੇ ਪੰਥ ਨੂੰ।
ਜੀ, ਜੀ,
ਕਿਉਂਕਿ ਜਿੱਥੋਂ ਮੈਂ ਸਿੱਖਿਆ ਮੈਨੂੰ ਬਿਲਕੁਲ ਵੀ ਨਹੀਂ ਆਉਂਦਾ ਸੀ।
ਹਾਂਜੀ, ਹਾਂਜੀ।
ਅੱਜ ਮੈਂ ਕਥਾ ਵਿਆਕਰਨ ਤੋਂ ਬਿਨਾਂ ਕਰਦਾ ਹੀ ਨਹੀਂ।
ਬੜੀ ਇੱਕ ਕਹਿ ਲਓ ਵੀ ਭੰਬਲ ਭੂਸੇ ਵਾਲੀ ਸਥਿਤੀ ਜੀ ਬਣ ਜਾਂਦੀ ਜਦੋਂ ਇਹ ਪ੍ਰਚਾਰ ਹੁੰਦਾ ਵੀ ਬਿੰਦੀਆਂ ਲਾਉਣੀਆਂ, ਕੋਈ ਕਹਿੰਦਾ ਨਹੀਂ ਲਾਉਣੀਆਂ। ਆਮ ਇੱਕ ਇਨਸਾਨ ਵਾਸਤੇ ਬੜੀ ਦੁਵਿਧਾ ਕ੍ਰੀਏਟ ਹੁੰਦੀ ਵੀ ਉਹ ਕੀ ਕਰੇ ਇਸ ਸਥਿਤੀ 'ਚ।
ਆ ਵੀਰ ਜੀ, ਇਹਦਾ ਇਲਾਜ ਇਹ ਨਹੀਂ, ਅਸਲ ਵਿੱਚ ਲਾਉਣ ਤੇ ਹਟਾਉਣ ਦੀ ਗੱਲ ਨਹੀਂ ਹੈ ਜੀ,
ਜੀ।
ਇਹ ਉਚਾਰਨ ਦਾ ਸਬਜੈਕਟ ਹੈ।
ਜੀ।
ਜਦੋਂ ਤੁਸੀਂ ਇੱਕ ਵਚਨ ਨੂੰ ਬਹੁਵਚਨ ਬਣਾਉਣਾ ਹੈ
ਜੀ,
ਉਹ ਤੁਹਾਨੂੰ ਬਿੰਦੀ ਲਾਣੀ ਪਏਗੀ।
ਜੀ।
ਔਰ ਛੱਤੀ ਸੌ ਬਿੰਦੀਆਂ ਗੁਰੂ ਗ੍ਰੰਥ ਸਾਹਿਬ 'ਚ ਲੱਗੀਆਂ ਹੋਈਆਂ ਨੇ।
ਜੀ।
ਉਹ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਤੋਂ ਸੇਧ ਲੈਣ ਦੀ ਲੋੜ ਹੈ।
ਹਾਂਜੀ। ਜੀ।
ਉਹ ਗੁਰੂ ਸਾਹਿਬ ਨੇ ਲਾਈਆਂ ਨੇ।
ਜੀ।
ਮਿਸਾਲ ਦੇ ਤੌਰ ਤੇ ਆਸਾਵਰੀ ਚਾਰ ਸੌ ਦਸ ਅੰਗ ਤੋਂ ਸ਼ੁਰੂ ਹੁੰਦਾ ਹੈ ਪਾਠ।
ਹਾਂਜੀ।
ਉੱਥੇ ਲਿਖਿਆ, ਕਾਰਨ ਕਰਨ ਤੂੰ ਹਾਂ, ਅਵਰ ਨ ਸੂਝੈ ਮੂੰਹ ਹਾਂ, ਕਰੈ ਸੋ ਹੋਈਐ ਹਾਂ, ਸਹਿਜ ਸੁਖ ਸੋਈਐ ਹਾਂ,
ਮੂੰਹ। ਜੀ। ਹਾਂਜੀ।
ਜਬ ਤੇ ਛੁਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ।
ਜੀ। ਜੀ।
ਲੱਗੀਆਂ ਹੋਈਆਂ ਨੇ, ਕੌਣ ਮੁਨਕਰ ਹੋ ਸਕਦਾ?
ਜੀ।
ਫਿਰ ਗੁਰਬਾਣੀ ਦਾ ਵਿਆਕਰਨਕ ਨਿਯਮ ਇੰਨਾ ਸੌਖਾ ਹੈ ਕਿ ਨਮਸਕਾਰ ਹੈ ਗੁਰੂ ਅਰਜਨ ਦੇਵ ਜੀ ਨੂੰ, ਨਮਸਕਾਰ ਹੈ ਭਾਈ ਗੁਰਦਾਸ ਜੀ ਨੂੰ।
ਜੀ।
ਅਸੀਂ ਉਹਨਾਂ ਦੀ ਕੀਤੀ ਨੂੰ ਇਹ ਕਹਿ ਕੇ ਕਿ ਜੀ ਮਹਾਰਾਜ ਕੋਲ ਸਿਆਹੀ ਮੁੱਕ ਗਈ ਸੀ ਨਾ, ਮੈਂ ਵੰਨਗੀ ਦੇ ਤੌਰ ਤੇ ਤੁਹਾਨੂੰ ਦੱਸ ਦਿੰਦਾ।
ਹਾਂਜੀ।
ਭਗਤ ਅੱਖਰ ਹੈ, ਤੁਸੀਂ ਪਾਠ ਕਰਦੇ ਹੋ, ਸੁਣਦੇ ਹੋ, ਨਹੀਂ ਤਾਂ ਦੇਖ ਲਓ।
ਹਾਂਜੀ। ਹਾਂਜੀ। ਜੀ।
ਪੱਬਾ ਗੱਗਾ ਤੱਤੇ ਨੂੰ ਔਂਕੜ ਭਗਤ, ਪੱਬਾ ਗੱਗਾ ਤੱਤਾ ਮੁਕਤਾ ਭਗਤ, ਪੱਬਾ ਗੱਗਾ ਤੱਤੇ ਨੂੰ ਸਿਹਾਰੀ ਭਗਤ।
ਜੀ। ਜੀ।
ਸਾਰੇ ਗੁਰੂ ਗ੍ਰੰਥ ਸਾਹਿਬ ਚ ਆਦਿ ਤੋਂ ਲੈ ਕੇ ਅੰਤ ਤੱਕ ਇਹ ਨਿਯਮ ਚੱਲਦਾ।
ਜੀ।
ਪਰ ਜੇ ਹੁਣ ਕੋਈ ਪਾਠ ਕਰਨ ਵਾਲਾ ਜਾਂ ਸੁਣਨ ਵਾਲਾ ਪੁੱਛ ਲਵੇ ਕਿ ਜੀ ਇਹਨੂੰ ਔਂਕੜ ਹੈ, ਇਹਨੂੰ ਨਹੀਂ, ਇਹਨੂੰ ਸਿਹਾਰੀ, ਇਹਦਾ ਕੀ ਮਤਲਬ ਹੈ?
ਜੀ। ਜੀ।
ਇਹਦਾ ਮਤਲਬ ਇਹ ਥੋੜਾ ਕਿ ਸਾਨੂੰ ਦੱਸਣਾ ਨਹੀਂ ਆਉਂਦਾ ਤੇ ਅਸੀਂ ਕਹੀਏ ਜੀ ਇਹ ਵਿਆਕਰਨ ਨਹੀਂ, ਇਹ ਵਿਆਕਰਨ ਹੈ।
ਜੀ। ਜੀ।
ਜੇ ਭਗਤ ਦੇ ਤੱਤੇ ਨੂੰ ਔਂਕੜ ਲੱਗ ਗਿਆ ਤੇ ਇੱਕ ਭਗਤ ਹੈ ਸਿੰਗੂਲਰ,
ਠੀਕ ਹੈ, ਸਿੰਗੂਲਰ।
ਔਂਕੜ ਹਟ ਜਾਏਗਾ ਤੇ ਭਗਤ ਬਹੁਵਚਨ ਬਣ ਜਾਏਗਾ।
ਬਹੁਤ।
ਜੇ ਭਗਤ ਦੇ ਤੱਤੇ ਨੂੰ ਸਿਹਾਰੀ ਲੱਗ ਜਾਏਗੀ, ਉਹ ਉਚਾਰਨ ਤੇ ਭਗਤ ਹੀ ਹੋਏਗਾ, ਪਰ ਅਰਥ ਭਗਤੀ ਹੋਣਗੇ।
ਜੀ। ਭਗਤੀ।
ਮੈਂ ਇਸ ਤਰ੍ਹਾਂ ਤੁਹਾਨੂੰ ਜਿੰਨੀਆਂ ਮਿਸਾਲਾਂ ਕਹੋ ਦੱਸੀ ਚੱਲਣਾ। ਮਨ ਹੈ, ਨੰਨੇ ਨੂੰ ਔਂਕੜ ਮਨ, ਨੰਨਾ ਮੁਕਤਾ ਮਨ, ਨੰਨੇ ਨੂੰ ਸਿਹਾਰੀ ਮਨ, ਮੰਮੇ ਨੂੰ ਮੰਗ ਟਿੱਪੀ, ਨੰਨੇ ਨੂੰ ਤਿਆਰੀ ਮਨ। ਇਹਦਾ ਮਤਲਬ ਇਹ ਨਹੀਂ ਕਿ ਉਹ ਵਾਧੂ ਨੇ।
ਜੀ।
ਜੇ ਮਨ ਨੰਨੇ ਨੂੰ ਔਂਕੜ ਹੈ ਤੇ ਨਾਉਨ ਹੈ, ਜੇ ਮਨ ਨੰਨਾ ਮੁਕਤਾ ਹੈ ਤੇ ਮਨ ਸੰਬੋਧਨ ਹੈ।
ਜੀ। ਜੀ।
ਜਿੱਥੇ ਤੁਸੀਂ ਇਹ ਮਨ ਪਿਆਰਿਆ, ਇਹ ਮਨ ਮੇਰਿਆ, ਉੱਥੇ ਨੰਨੇ ਦਾ ਔਂਕੜ ਹਟ ਜਾਏਗਾ।
ਜੀ।
ਜਦੋਂ ਨੰਨੇ ਨੂੰ ਸਿਹਾਰੀ ਲੱਗ ਜਾਏ, ਮਨ ਵਿੱਚ, ਮਨ ਦੁਆਰਾ, ਜਦੋਂ ਤੇ ਟਿੱਪੀ ਵੀ ਲੱਗ ਜਾਏ, ਮੰਨਣ ਦੀ ਗੱਲ ਹੈ।
ਜੀ। ਜੀ।
ਐਸਾ ਨਾਮ ਨਿਰੰਜਨ ਹੋਏ ਜੇ ਕੋ ਮੰਨ ਜਾਣੈ ਮਨ ਕੋਏ।
ਮੈਂ ਸ਼ਾਮ ਤੱਕ ਬੋਲੀ ਜਾਵਾਂਗਾ, ਤੁਸੀਂ ਨੋਟ ਕਰੀ ਜਾਓ, ਇੱਕ ਵੀ ਤੁਸੀਂ ਗਲਤ ਨਹੀਂ ਸਾਬਤ ਕਰ ਸਕਦੇ।
ਜੀ।
ਗੁਰ ਅੱਖਰ ਹੈ, ਗੁਰ ਗੱਗੇ ਨੂੰ ਗੋਂਕੜ, ਹਰੇ ਨੂੰ ਔਂਕੜ ਗੁਰ, ਗੱਗੇ ਨੂੰ ਗੋਂਕੜ ਰਾਰਾ ਮੁਕਤਾ ਗੁਰ, ਗੱਗੇ ਨੂੰ ਗੋਂਕੜ ਰਾਰੇ ਨੂੰ ਸਿਹਾਰੀ ਗੁਰ। ਉਚਾਰਨ ਗੁਰ ਰਹੇਗਾ, ਪਰ ਸਿਹਾਰੀ ਲੱਗਣ ਨਾਲ ਗੁਰੂ ਦੁਆਰਾ, ਗੁਰ ਦੇ ਰਾਹ ਨੂੰ ਔਂਕੜ ਗੁਰੂ, ਗੁਰ ਸੰਬੋਧਨ।
ਜੀ। ਗਿਆਨੀ ਜੀ, ਬੜੀ ਇੰਪੋਰਟੈਂਟ ਜੀ ਇਹ ਵਿਚਾਰ ਆਪ ਜੀ ਨੇ ਸਾਨੂੰ ਦੱਸੀ ਹੈ ਕਿ ਵਿਆਕਰਣ ਬਾਰੇ ਇਸ ਤਰ੍ਹਾਂ ਦਾ ਹੋ ਸਕਦਾ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਉਚਾਰਨ ਵੀ ਇਹਨਾਂ ਦਾ ਸੇਮ ਹੈ। ਮੈਂ ਯੂਨੀਵਰਸਿਟੀ 'ਚ ਜਿਵੇਂ ਪੜ੍ਹਿਆ, ਉੱਥੇ ਵੀ ਇਹ ਚੀਜ਼ ਹੈਗੀ ਹੈ ਕਿ ਆਪਾਂ ਇਹਦਾ ਉਚਾਰਨ ਵੀ ਅਕੋਰਡਿੰਗ ਟੂ ਕਿਸੇ ਜੇ ਸਿਹਾਰੀ ਹੈ ਤਾਂ ਜਿਵੇਂ ਆਪਾਂ ਕਹਿੰਦੇ ਹਾਂ ਉਹ ਉਹ ਸਹੀ ਹੈ ਜਾਂ
ਗਲਤ ਹੈ, ਗਲਤ।
ਜਾਂ ਔਂਕੜ ਹੈ ਗੁਰ ਉਹ।
ਉਹਦੇ ਚ ਦੋ ਗੱਲਾਂ ਨੇ, ਦੋ ਤਰ੍ਹਾਂ ਦੀਆਂ ਮਾਤਰਾ ਨੇ,
ਹਾਂਜੀ।
ਉਚਾਰਨਾਤਮਕ, ਅਰਥਾਤਮਕ।
ਹਾਂਜੀ। ਜੀ।
ਜਿਹੜੀਆਂ ਉਚਾਰਨਾਤਮਕ ਨੇ ਉਹ ਤੁਸੀਂ ਛੱਡ ਨਹੀਂ ਸਕਦੇ, ਜਿਹੜੀਆਂ ਅਰਥਾਂ ਅਰਥਾਤਮਕ ਨੇ ਉਹ ਤੁਸੀਂ ਬੋਲ ਨਹੀਂ ਸਕਦੇ।
ਜੀ। ਜੀ। ਜੀ।
ਬਸ ਇਹ ਨਿਯਮ ਹੈ। ਜੇ ਹੁਣ ਭਗਤ ਦੇ ਤੱਤੇ ਨੂੰ ਔਂਕੜ ਹੈ, ਭਗਤੋ ਤੁਸੀਂ ਥੋੜਾ ਪੜੋਗੇ,
ਹਾਂਜੀ। ਜੀ।
ਉਹ ਤਾਂ ਇਸ ਵਾਸਤੇ ਹੈ ਕਿ ਇੱਕ ਵਚਨ ਤੇ ਬਹੁ ਵਚਨ ਦੇ ਅੰਦਰ ਵਾਸਤੇ।
ਜੀ। ਵੀ ਜਸਟ ਉਹਦਾ ਜਿਹੜਾ ਨਿਯਮ ਹੈ ਸਿਰਫ ਵਿਆਕਰਨ ਦਾ ਨਿਯਮ ਤੇ ਅਰਥਾਂ ਦੇ ਵਿੱਚ ਸਹੀ ਹੁੰਦਾ, ਆਪਾਂ ਇਹ ਕਹਿ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਵਧੀਆ ਵੀ ਉਹਦਾ ਉਚਾਰਨ ਦੇ ਨਾਲ ਕੋਈ ਸੰਬੰਧ ਨਹੀਂ ਹੈ।
ਹੋਰ ਹੋਰ ਕਈ ਗੱਲਾਂ ਨੇ, ਜਿਵੇਂ ਆਹਰ ਸਭ ਕਰਦਾ ਫਿਰੈ,
ਜੀ। ਆਹਰ ਇੱਕ ਨਾ
ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਇ।
ਹੋਏ।
ਦੇਖੋ ਗੱਲ ਇਹ ਹੈ ਕਿ ਇਹ ਕੋਈ ਸ਼ੋਸ਼ਣ ਵਾਲੀ ਗੱਲ ਨਹੀਂ, ਇਹ ਗੱਲ ਤਾਂ ਮੰਨਣ ਵਾਲੀ ਤੇ ਦੇਖਣ ਵਾਲੀ ਹੈ।
ਜੀ। ਹਾਂਜੀ।
ਮੈਂ ਮਿਸਾਲ ਦਿੱਤੀ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਚੋਂ ਕੱਢੋ, ਦੇਖੋ ਆਹਰ ਸਭ ਕਰਦਾ ਫਿਰੈ, ਉੱਥੇ ਆਹਰ ਦਾ ਰਾਰਾ ਮੁਕਤਾ, ਕਿਉਂਕਿ ਉੱਥੇ ਸਭ ਹੈ, ਸਭ ਬਹੁਵਚਨ ਹੈ, ਉੱਥੇ ਆਹਰ ਦਾ ਰਾਰਾ ਮੁਕਤਾ ਹੋ ਗਿਆ।
ਜੀ। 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 ਜੀ।
ਆਹਰ ਇੱਕ ਨਾ ਹੋਏ, ਉੱਥੇ ਆਹਰ ਦੇ ਰਾਰੇ ਨੂੰ ਔਂਕੜ ਹੈ ਤੇ ਨਾਲ ਇੱਕ ਦੇ ਕੱਕੇ ਨੂੰ ਵੀ ਔਂਕੜ ਹੈ।
ਹਾਂਜੀ। ਜੀ।
ਨਾਨਕ ਜਿਤ ਆਹਰ ਜਗ ਉਧਰੈ,
ਜੀ।
ਉੱਥੇ ਸਿਹਾਰੀ ਹੈ।
ਜੀ।
ਜਿਸ ਆਹਰ ਦੇ ਕਰਨ ਨਾਲ ਜਗਤ ਦਾ ਉਧਾਰ ਹੋ ਸਕਦਾ ਹੈ, ਵਿਰਲਾ ਬੂਝੇ ਕੋਇ।
ਜੀ। ਉਦਾਰ।
ਸੇਧ ਲੈਣ ਵਾਸਤੇ ਤੇ ਬਹੁਤ ਕੁਝ ਹੈ, ਪਰ ਜੇ ਕਹੋ ਸੀ ਮੈਂ ਨਾ ਮਾਨੂੰ, ਮੈਂ ਨਾ ਮਾਨੂੰ,
ਹਾਂਜੀ। ਹਾਂਜੀ। ਫਿਰ ਤਾਂ ਉੱਥੇ ਹਾਂਜੀ। ਗਿਆਨੀ ਜੀ, ਇਹ ਜਿਹੜੀ ਵਿਆਕਰਨ ਦੀ ਵਿਚਾਰ ਹੈ, ਕੀ ਇਹਦਾ ਜਿਵੇਂ ਬੌਧਿਕ ਪੱਖ ਹੈ, ਇਹ ਇੱਕ ਤਰ੍ਹਾਂ ਦਾ ਆਪਾਂ ਬੌਧਿਕਤਾ ਦੇ ਨਾਲ ਜੁੜਦਾ ਹੈ ਨਾ। ਇੱਕ ਹੁੰਦੀ ਹੈ ਭਾਵਨਾ, ਆਪਾਂ ਕਹਿੰਦੇ ਹਾਂ ਭਾਵਨਾ ਦੇ ਵਿੱਚ ਗੁਰੂ ਦੇ ਪਿਆਰੇ, ਗੁਰੂ ਦੇ ਸਿੱਖ ਪਾਠ ਕਰਦੇ ਆਏ ਹੈ, ਕਰਦੇ ਨੇ, ਕਿਉਂਕਿ ਵਿਆਕਰਨ ਮੈਨੂੰ ਲੱਗਦਾ ਵੀ ਕਾਫੀ ਜਿਵੇਂ ਲੇਟੈਸਟ ਜਿਹਾ ਵਿਸ਼ਾ ਹੈ ਆਪਣੇ ਗੁਰਮਤਿ ਦੇ ਵਿੱਚ। ਪ੍ਰੋਫੈਸਰ ਸਾਹਿਬ ਸਿੰਘ ਤੋਂ ਮੈਨੂੰ ਲੱਗਦਾ ਇਸਦਾ ਸ਼ੁਰੂਆਤ ਆਪਾਂ ਕਹਿ ਸਕਦੇ ਹਾਂ ਜਾਂ।
ਆ ਨਹੀਂ, ਉਹਨਾਂ ਤੋਂ ਵੀ ਪਹਿਲਾਂ ਹੋਈ, ਉਹ ਆਪ ਮੰਨਦੇ ਨੇ।
ਅੱਛਾ ਜੀ।
ਉਹ ਮੰਨਦੇ ਨੇ ਕਿ ਜਦੋਂ ਗੁਜਰਾਂਵਾਲੇ ਖਾਲਸਾ ਕਾਲਜ ਵਿੱਚ, ਗੁਜਰਾਂਵਾਲੇ ਇੱਕ ਸੰਸਥਾ ਸੀ ਸੈਂਟਰਲ ਯਤੀਮਖਾਨਾ, ਉੱਥੇ ਮਾਸਟਰ ਛਿੱਬਰ ਸਿੰਘ ਜੀ ਸਨ,
ਜੀ। ਜੀ। ਅੱਛਾ।
ਪ੍ਰਿੰਸੀਪਲ ਜੋਧ ਸਿੰਘ ਜੀ, ਇਹ ਸਾਰੇ ਬਾਬਾ ਹਰਕ੍ਰਿਸ਼ਨ ਸਿੰਘ ਜੀ, ਬਾਬਾ ਬੁੱਧ ਸਿੰਘ ਜੀ, ਇਹਨਾਂ ਦੀ ਇੱਕ ਸੁਸਾਇਟੀ ਸੀ, ਉਹ ਇਹ ਉਦਮ ਕਰਦੇ ਸਨ।
ਜੀ। ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਆ ਜਿਹੜੀਆਂ ਸ਼ਬਦਾਰਥ ਪੋਥੀਆਂ ਨੇ ਐਸ ਜੀ ਪੀ ਸੀ ਵੱਲੋਂ, ਇਹ ਉਹਨਾਂ ਦੀ ਦੇਣ ਆ।
ਹਾਂਜੀ, ਐਸ ਜੀ ਪੀ ਸੀ ਵੱਲੋਂ। ਹਾਂਜੀ। ਠੀਕ ਹੈ ਜੀ।
ਐਸ ਜੀ ਪੀ ਸੀ ਨੇ ਤੇ ਸਿਰਫ ਉਹਨੂੰ ਛਾਪਣ ਤੇ ਵੇਚਣ ਦਾ ਕੰਮ ਕੀਤਾ,
ਜੀ। ਹਾਂਜੀ। ਜੀ। ਜੀ।
ਧੰਨਵਾਦ ਹੈ ਉਹਨਾਂ ਦਾ,
ਜੀ।
ਪਰ ਇਹਦਾ ਮੁੱਢ ਉੱਥੋਂ ਬੱਝਾ।
ਜੀ।
ਹਾਂ, ਇਹ ਮੰਨਣਾ ਪਏਗਾ ਕਿ ਪ੍ਰਿੰਸੀਪਲ ਸਾਹਿਬ ਸਿੰਘ ਜੀ ਦੇ ਦਰਪਣ ਤੋਂ ਬਾਅਦ ਇਹ ਗੱਲ ਚੱਲੀ ਹੈ।
ਜੀ। ਚੱਲੀ।
ਸਾਨੂੰ ਬਿਲਕੁਲ ਵਿਆਕਰਨ ਨਹੀਂ ਸੀ ਆਉਂਦਾ, ਪਰ ਅੱਜ ਅਸੀਂ ਜਿਸ ਵੀ ਸ਼ਬਦ ਦੀ ਕਥਾ ਕਰਾਂਗੇ ਉਹ ਵਿਆਕਰਨ ਦੇ ਆਧਾਰ ਤੇ ਕਰਾਂਗੇ।
ਜੀ। ਜੀ। ਠੀਕ ਹੈ
ਸਾਡੀ ਜਾਣਕਾਰੀ 'ਚ ਕੋਈ ਕਮੀ ਤੇ ਹੋ ਸਕਦੀ ਹੈ, ਦਾਅਵਾ ਨਹੀਂ ਕਰਦੇ, ਪਰ ਹੁਣ ਗੁਰੂ ਦੀ ਕਿਰਪਾ ਦੇ ਨਾਲ ਪੰਤਾਲੀ ਪਾਠ ਉਹ ਸਮਾਗਮ ਕਰ ਰਹੇ ਨੇ, ਉਹ ਕਮੀਆਂ ਵੀ ਗੁਰੂ ਨੇ ਦੂਰ ਕਰ ਦਿੱਤੀਆਂ।
ਜੀ। ਜੀ। ਵਾਹ।
ਹੁਣ ਤੁਸੀਂ ਪਾਠ ਕਰੋ, ਮੈਂ ਇੱਥੇ ਬੈਠਾ ਤੁਹਾਨੂੰ ਦੱਸੀ ਜਾਵਾਂਗਾ।
ਸੋ ਕਹਿਣ ਦਾ ਭਾਵ ਜਿਹੜਾ ਬੌਧਿਕ ਪੱਖ ਦੇ ਨਾਲ ਨਾਲ ਆਪਣਾ ਜਿਹੜਾ ਭਾਵਨਾ ਵਾਲਾ ਪੱਖ ਜੇ ਹੋਵੇ ਤਾਂ ਇਹ ਜ਼ਿਆਦਾ ਇਹਦਾ ਰਸ ਮੈਨੂੰ ਲੱਗਦਾ ਹੈ ਗੁਰਬਾਣੀ
ਰਸ ਤੇ ਆਉਂਦਾ ਹੀ ਭਾਵਨਾ ਨਾਲ ਹੈ।
ਨਾਲ। ਠੀਕ ਹੈ ਜੀ।
ਇਹ ਜਿਹੜਾ ਸਿਸਟਮ ਸਾਡਾ ਹੁਣ ਪੰਥ ਨੇ ਅਪਣਾ ਲਿਆ ਨਾ, ਬਈ ਇਹਦੇ ਚ ਜ਼ਿਆਦਾ ਨੁਕਸਾਨ ਬਾਬਿਆਂ ਨੇ ਕੀਤਾ।
ਜੀ।
ਉਹਨਾਂ ਨੇ ਲੜੀਆਂ ਚਲਾਤੀਆਂ, ਲੜੀਆਂ 'ਚ ਪਾਠੀ ਚਾਹੀਦੇ ਨੇ, ਉਹਨਾਂ ਵਾਸਤੇ ਇੱਕ ਵੱਖਰੀ ਮਰਿਆਦਾ ਬਣਾ ਦਿੱਤੀ, ਉਹਦੇ 'ਚ ਪ੍ਰੋਫੈਸ਼ਨਲ ਪਾਠੀ ਆ ਗਏ।
ਜੀ। ਹਾਂਜੀ।
ਉਹਨੂੰ ਕੋਈ ਨਹੀਂ ਪੁੱਛਦਾ ਤੈਨੂੰ ਪਾਠ ਆਉਂਦਾ ਕਿ ਨਹੀਂ ਆਉਂਦਾ, ਮੈਂ ਮੂੰਹ ਵਲੇਟਿਆ ਤੇ ਪਾਠ ਕਰੀ ਜਾ, ਸੁਣਨਾ ਕਿਸੇ ਨੇ ਨਹੀਂ,
ਦੇਖਣਾ ਚਾਹੁੰਦਾ ਕੋਈ ਸੁਣਦਾ ਕਈ ਵਾਰੀ ਘੱਟ ਹੈ।
ਪਰ ਕੋਈ ਬੋਲਦਾ ਨਹੀਂ। ਇੱਕ ਵਪਾਰ ਬਣ ਗਿਆ, ਧਰਮ ਧੰਦਾ ਬਣ ਗਿਆ। ਹੁਣ ਇਹ ਸ਼ਬਦ ਕਹਿਣੇ ਜਿਹੜੇ ਨੇ, ਸਾਨੂੰ ਡਰ ਵੀ ਲੱਗਦਾ ਵੀ ਜਿਨ੍ਹਾਂ ਨੂੰ ਠੇਸ ਲੱਗਣੀ ਉਹਨਾਂ ਦੇ ਸਾਡੇ ਖਿਲਾਫ ਕਹਿਣਾ, ਪਰ ਇਹ ਵਿਸ਼ਾ ਨਹੀਂ ਹੈ।
ਪਾਠ ਤੇ ਇੱਕ ਵੀ ਤੁਸੀਂ ਕਰੋ, ਮੈਂ ਹੁਣ ਜਦੋਂ ਵਿਚਾਰ ਕਰ ਰਿਹਾ, ਆਹਾ।
ਜੀ,
ਫਿਰ ਇੱਕ ਹੋਰ ਪ੍ਰੋਫੈਸਰ ਸਾਹਿਬ ਕਮਾਲ ਦੀ ਗੱਲ ਇਹ ਹੈ ਕਿ ਇੱਕ ਇੱਕ ਸ਼ਬਦ ਤੇ ਅਰਥ ਕਈ ਨੇ।
ਜੀ ਹਾਂਜੀ।
ਹੁਕਮ ਪਛਾਣੇ ਖਸਮ ਕਾ, ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੇ ਤੋ ਪਿਆਰੇ ਕੋ ਪਾਵੈ।
ਜੀ, ਜੀ।
ਹੁਣ ਮੈਂ ਦੋ ਵਾਰੀ ਕਾਮਣ ਕਿਹਾ।
ਹਾਂਜੀ।
ਇੱਕ ਕਾਮਣ ਦਾ ਅਰਥ ਹੈ ਟੂਣਾ,
ਜੀ,
ਇੱਕ ਕਾਮਣ ਦਾ ਅਰਥ ਹੈ ਸਿਹਾਰੀ ਨਾਲ ਇਸਤਰੀ।
ਜੀ।
ਹੁਣ ਇਹ ਨਿਬੇੜਾ ਕੌਣ ਕਰੇਗਾ? ਕਾਮਣ ਟੂਣਾ ਕਿਹੜਾ ਹੈ?
ਹਾਂਜੀ।
ਜਿਹਦੇ ਨਾਲ ਗੁਣ ਹੈ।
ਜੀ।
ਜਿਹੜੀ ਇਸਤਰੀ ਚਾਹੁੰਦੀ ਹੈ ਕਿ ਮੇਰਾ ਘਰ ਸੁਖੀ ਵਸੇ, ਉਹ ਗੁਣਾਂ ਦਾ ਟੂਣਾ ਕਰੇ।
ਜੀ, ਜੀ।
ਗੁਣਾਂ ਨਾਲ ਵਸ ਆਇਆ ਪਤੀ ਜਿਹੜਾ ਉਹ ਕਦੇ ਆਸੇ ਪਾਸੇ ਨਹੀਂ ਜਾ ਸਕਦਾ।
ਜੀ।
ਇਹ ਕੌਣ ਲੱਭੇਗਾ? ਇਹ ਵਿਆਕਰਨ ਲੱਭੇਗਾ। ਕਾਮਣ ਦੇਣਾ ਨੂੰ ਸਿਹਾਰੀ ਇਸਤਰੀ, ਕਾਮਣ ਦੇਣਾ ਨੇ ਇਹਨੂੰ ਔਂਕੜ ਟੂਣਾ।
ਜੀ,
ਜੇ ਔਂਕੜ ਹਟ ਜਾਏ ਤੇ ਪਲੂਰਲ ਟੂਣੇ
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇਹ ਪੰਤਾਲੀ ਪਾਠ ਬਹੁਤ ਸਮਾਗਮ ਕੀਤੇ ਆਪ ਜੀ ਨੇ ਤੇ ਹੋਰ ਵੀ ਬਹੁਤ ਸਾਰਾ ਸਮਾਂ ਆਪ ਜੀ ਨੇ ਇੱਧਰ ਵਿਆਕਰਣ, ਹੁਣ ਮਤਲਬ ਕਿ ਆਪ ਚਲੋ ਹੈ ਤਾਂ ਇਹ ਗੁਰੂ ਦਾ ਹੀ ਹੁੰਦਾ ਵੀ ਕੌਨਫੀਡੈਂਸਲੀ ਕਹਿ ਸਕਦੇ ਹੋ ਵੀ ਹਰੇਕ ਜਿਹੜਾ ਸ਼ਬਦ ਆ ਉਹਦੀ ਵਿਚਾਰ ਅਕੋਰਡਿੰਗ ਟੂ ਵਿਆਕਰਣ ਆਪ ਜੀ ਕਰ ਸਕਦੇ ਹੋ, ਮਤਲਬ ਕੋਈ ਵੀ ਕਿਤੇ ਦੁਬਿਧਾ ਨਹੀਂ ਹੈ।
ਕਰ ਸਕਦਾ। ਬਿਲਕੁਲ, ਇਹ ਉਹਦੀ ਕਿਰਪਾ ਨਿਰੰਤਰ ਇਹਦੇ ਚ ਖੁੱਭਣ ਕਰਕੇ।
ਠੀਕ ਹੈ ਜੀ, ਸੱਤ ਜੀ।
ਜਿੰਨਾ ਸਮਾਂ ਮੈਂ ਵਿਦਿਆਲਾ ਚਲਾਇਆ, ਉਹਦੇ ਚੋਂ ਅੱਧੇ ਨਾਲੋਂ ਜ਼ਿਆਦਾ ਸਮਾਂ ਮੈਨੂੰ ਵਿਆਕਰਨ ਦੀ ਕੋਈ ਸਮਝ ਨਹੀਂ ਸੀ।
ਜੀ, ਜੀ।
ਅੱਧਾ ਸਮਾਂ ਫਿਰ ਵਿਆਕਰਨ ਦੀ ਸਮਝ ਆਈ, ਪਰ ਉਹ ਤਾਂ ਆਈ ਕਿਉਂਕਿ ਮੈਂ ਇੱਕ ਇੱਕ ਮਹੀਨਾ ਆਪਣਾ ਕੰਮ ਕਾਰ ਡਿਊਟੀ ਛੱਡ ਕੇ ਉੱਥੇ ਨਿੱਠ ਕੇ ਬੈਠਾ।
ਜੀ। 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 ਜੀ।
ਅੱਜ ਮੇਰੇ ਤੇ ਗੁਰੂ ਸਾਹਿਬ ਦੀ ਕਿਰਪਾ ਹੈ। ਹਾਂ, ਮੈਂ ਦਾਅਵਾ ਨਹੀਂ ਕਰਦਾ ਕਿਉਂਕਿ ਗੁਰੂ ਅਥਾਹ ਹੈ, ਪਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਨਿਯਮ ਨੇ ਉਹ ਹੁਣ ਮੇਰੇ ਰੋਮ ਰੋਮ ਵਿੱਚ
ਜੀ। ਜੀ। ਜੀ, ਤੁਹਾਨੂੰ ਰਸ ਦੇ ਵਿੱਚ ਤੁਹਾਡਾ ਵਿਆਕਰਣ ਦੇ ਨਾਲ ਵਾਧਾ ਹੋਇਆ, ਘਾਟਾ ਨਹੀਂ ਹੋਇਆ ਆਪ ਜੀ।
ਬਿਲਕੁਲ।
ਠੀਕ ਹੈ ਜੀ। ਆਪ ਜੀ ਕੀ ਸੋਚਦੇ ਹੋ ਗਿਆਨੀ ਜੀ ਕਿ ਕਦੀ ਇਹ ਇੱਕ ਮਿਕਤਾ ਜਾਂ ਇੱਕ ਜੁਟਤਾ ਇਸ ਗੱਲ ਦੇ ਵਿੱਚ ਵਿਆਕਰਣ ਤੇ ਨੌਨ ਵਿਆਕਰਣ ਦੇ ਵਿੱਚ ਆ ਸਕਦੀ ਹੈ ਜਾਂ ਇੱਦਾਂ ਹੀ ਚੱਲਦਾ ਰਹੇਗਾ ਜੀ?
ਆਸ ਨਹੀਂ ਨਹੀਂ ਆਏਗੀ ਆਏਗੀ ਇਸ ਤਰ੍ਹਾਂ ਕਿ ਆ ਹੁਣ ਜਿਹੜਾ ਸਹਿਜ ਪਾਠ ਹੋ ਰਿਹਾ, ਮੈਨੂੰ ਨਹੀਂ ਪਤਾ ਤੁਸੀਂ ਕਦੇ ਸੁਣਿਆ ਕਿ ਨਹੀਂ ਸੁਣਿਆ।
ਜੀ ਸੁਣਿਆ ਮੈਂ ਕੱਲ੍ਹ।
ਤੁਸੀਂ ਸੁਣੋਗੇ, ਤੁਹਾਨੂੰ ਉਹਦੇ ਚ ਜੋ ਸੁਰ ਹੋਣੀ ਹੋਰ ਚੀਜ਼ ਹੈ, ਲੈ ਹੋਣੀ ਹੋਰ ਚੀਜ਼ ਹੈ, ਪਰ ਉਹਦਾ ਵਿਸਰਾਮ ਠੀਕ ਦੇਣਾ, ਅੱਖਰ ਦਾ ਉਚਾਰਨ ਠੀਕ ਕਰਨਾ,
ਜੀ। ਜੀ। ਜੀ।
ਪਾਠ ਸ਼ੁੱਧ ਹੋ ਜਾਏ।
ਠੀਕ ਹੈ ਜੀ। ਆਪ ਜੀ ਨੇ ਇਹ ਵਿਆਕਰਨ ਦਾ ਪਹਿਲਾਂ ਸਮਝ ਕੀਤੀ, ਬੋਧ ਕੀਤਾ। ਆਪ ਜੀ ਕਿਸ ਨੂੰ ਮੰਨਦੇ ਹੋ ਕਿ ਮੈਨੂੰ ਇੱਥੋਂ ਵਿਆਕਰਨ ਦੀ ਅਸਲ ਰੂਪ ਦੇ ਵਿੱਚ ਚਿਣਗ ਲੱਗੀ ਹੈ? ਕੋਈ ਆਧਾਰ ਸਰੋਤ ਉਹਦਾ ਕੀ ਹੈ?
ਸਭ ਤੋਂ ਪਹਿਲਾਂ ਜਿਹੜਾ ਪਹਿਲਾ ਪਾਠ ਬੋਧ ਸਮਾਗਮ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋਇਆ, ਜਿਹਦੇ ਵਿੱਚ ਲਗਭਗ ਪੰਜ ਸੌ ਦੀ ਗਿਣਤੀ 'ਚ ਸਿੰਘਾਂ ਨੇ ਭਾਗ ਲਿਆ।
ਜੀ ਠੀਕ ਹੈ ਜੀ। ਜੀ।
ਉਸ ਵੇਲੇ ਸਾਰੀ ਕਰੀਮ ਉੱਥੇ ਸ਼ਾਮਲ ਸੀ। ਉਹਦੇ 'ਚ ਮੁੱਢ ਜਿਹੜਾ ਸੀ ਨਾ, ਉਹ ਭਾਈ ਜੋਗਿੰਦਰ ਸਿੰਘ ਜੀ ਵੇਦਾਂਤੀ ਸਨ।
ਜੀ ਠੀਕ ਹੈ ਜੀ।
ਹਾਲਾਂਕਿ ਉਹ ਟਕਸਾਲ ਦੇ ਪੜ੍ਹੇ ਹੋਏ ਸਨ।
ਜੀ।
ਮੈਂ ਤੇਜਾ ਸਿੰਘ ਸੰਤ ਜੀ ਕੋਲ ਪੜ੍ਹਿਆ।
ਜੀ।
ਇਹ ਕੋਈ ਗੱਲ ਨਹੀਂ, ਮੁੱਢਲਾ ਗਿਆਨ ਉੱਥੋਂ ਲਿਆ, ਪਰ ਉਸ ਵੇਲੇ ਉਹ ਇਹਦੇ ਮੁਖੀ ਸਨ,
ਜੋਗਿੰਦਰ ਸਿੰਘ ਵੇਦਾਂਤੀ। ਠੀਕ ਹੈ ਜੀ।
ਇਹ ਮੰਨਣਾ ਪਵੇ।
ਆਪ ਜੀ ਨੂੰ ਮਹਾਰਾਜ ਦੀ ਬਾਣੀ ਦੇ ਵਿੱਚੋਂ ਇਹ ਚੀਜ਼ ਦੀ ਸੇਧ ਮਿਲੀ?
ਨਹੀਂ ਨਹੀਂ ਸਮਝ ਆਈ ਕਿ ਬਾਣੀ ਦੇ ਅਰਥ ਹੀ ਤਾਂ ਠੀਕ ਹੋ ਸਕਦੇ ਨੇ।
ਜੀ।
ਨਿਰੀਆਂ ਕਹਾਣੀਆਂ। ਹੁਣ ਦੇਖੋ ਫਰਕ ਕਿੱਥੇ ਪਿਆ ਕਿ ਜਦੋਂ ਦੇ ਅਸੀਂ ਕਥਾ ਕਰਨ ਲੱਗੇ ਹਾਂ ਵਿਆਕਰਨ ਦੇ ਆਧਾਰ, ਹੁਣ ਕਥਾ ਕਹਾਣੀਆਂ ਮੁੱਕ ਗਈਆਂ ਨੇ।
ਹਾਂਜੀ। ਹਾਂਜੀ।
ਅੱਗੇ ਕੀ ਹੁੰਦਾ ਸੀ ਵੀ ਇੱਕ ਸ਼ਬਦ ਸ਼ੁਰੂ ਕਰਦੇ, ਉਹ ਸ਼ਬਦ ਉੱਥੇ ਹੀ ਰਹਿ ਜਾਂਦਾ,
ਹਾਂਜੀ। ਹਾਂਜੀ।
ਕਹਾਣੀਆਂ ਸੁਣਾ ਕੇ ਖਤਮ। ਹੁਣ ਨਹੀਂ,
ਜੀ।
ਪਰ ਸਾਡਾ ਕਿਉਂਕਿ ਜਿਹੜਾ ਮੇਨ ਸਥਾਨ ਹੈ ਉੱਥੋਂ ਇਸ ਗੱਲ ਨੂੰ ਉਤਸ਼ਾਹ ਨਹੀਂ ਮਿਲ ਰਿਹਾ।
ਜੀ।
ਕੀ ਹੋਇਆ ਤੇ ਇਹਨਾਂ ਤੇ ਕਹਿ ਦੇਣਗੇ ਕਿ ਗਿਆਨੀ ਜੀ ਵਿਆਕਰਨ ਦੇ ਆਧਾਰ ਤੇ ਕਥਾ ਕਰਦੇ ਨੇ, ਪਰ ਉਹ ਅਪਣਾਉਣ ਲਈ ਤਿਆਰ ਨਹੀਂ ਹੈਗੇ।
ਹਾਂਜੀ, ਠੀਕ ਹੈ ਜੀ।